ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹੇ ਅੱਗੇ ਆਇਆ ਜਾਵੇ ਔਰ ਇਹਨਾਂ ਦੇ ਵਿਚਾਰ ਸੁਣਦੇ ਆ ਜਿਹਨਾਂ ਦੀਆਂ ਪਰੇਸ਼ਾਨੀਆਂ ਨੇ। ਔਰ ਬੱਸ ਅੱਡੇ ਦੇ ਬਿਲਕੁਲ ਅਸੀਂ ਕੋਲ ਖੜ੍ਹੇ ਆ ਔਰ ਬੱਸ ਅੱਡੇ ਦੇ ਅੰਦਰ ਦੀਆਂ ਤਸਵੀਰਾਂ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਪ੍ਰੋਬਲਮ ਕੀ ਆ ਗਈ?
ਪ੍ਰੋਬਲਮ ਇਹੋ ਹੀ ਆ ਵੀ ਬਾਥਰੂਮ ਜਿਹੜੇ ਉਹ ਬਹੁਤ ਮਾੜੇ ਆ। ਅਜੇ ਬੰਦਾ ਤੇ ਕਿਸੇ ਕੰਧ ਨਾਲ ਲਾ ਕੇ ਬਾਥਰੂਮ ਕਰ ਲੇਗਾ, ਜਿਹੜੀ ਬੀਬੀ ਆ, ਭੈਣ ਆ, ਸਾਡੀ ਧੀ ਭੈਣ ਆ, ਉਹ ਕਿੱਥੇ ਬਾਥਰੂਮ ਜਾਏਗੀ?
ਹਾਲਾਤ ਮਾੜੇ ਆ।
ਹਾਲਾਤ ਮਾੜੇ ਆ।
ਇੱਥੇ ਹੋਰ ਵੀ ਭਰਾ ਜੀ ਦੁਕਾਨਦਾਰ ਨੇ ਇੱਥੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜਨਾਬ, 24 ਘੰਟੇ ਅਸੀਂ ਬਹਿਣਾ ਹੁੰਦਾ ਦੁਕਾਨ ਦੇ ਕੋਲ ਤੇ ਬੋ ਘੜੀ ਘੜੀ ਆਉਂਦੀ ਹੈ, ਨਾ ਕੋਈ ਬੋਲਦਾ ਤੇ ਨਾ ਕੋਈ ਕਰਦਾ। ਆਂਦੇ ਆ ਲੋਕੀ ਸਾਰੇ ਨੇ, ਦੇਖ ਕੇ ਚਲੇ ਜਾਂਦੇ ਬਸ, ਬੋਲਦਾ ਕੋਈ ਨਹੀਂ ਹੈਗਾ ਵੀ ਇੱਥੇ ਗੰਦ ਇੰਨਾ ਪਿਆ ਦਾ, ਨਾ ਕਿਸੇ ਦੀ ਡਿਊਟੀ ਪੱਕੀ ਹੈ, ਨਾ ਕੁਛ ਹੈ। ਇਹ ਹਾਲ ਆ ਇੱਥੇ, 24 ਘੰਟੇ ਦਾ ਗੰਦ ਹੈ।
ਕਿਉਂ ਜੀ, ਤੁਹਾਡੀ ਡਿਊਟੀ ਇੱਥੇ?
ਹਾਂਜੀ।
ਪਾਣੀ ਸਾਫ਼ ਹੈ, ਟੂਟੀਆਂ ਚੱਲਦੀਆਂ?
ਟੂਟੀਆਂ ਚੱਲਦੀਆਂ।
ਜੇ ਨਹੀਂ ਚੱਲਦੀਆਂ ਹੋਈਆਂ ਤੇ?
ਨਹੀਂ ਚੱਲਦੀਆਂ ਟੂਟੀਆਂ।
ਪੱਕੀ ਗੱਲ ਹੈ?
ਹਾਂ।
ਅਸੀਂ ਤਾਂ ਹੁਣ ਵੇਖਿਆ ਬੰਦ ਆ ਟੂਟੀ ਉਰੇ ਵਾਲੀ, ਪਹਿਲੀ ਟੂਟੀ ਬੰਦ ਹੈ।
ਇਹ ਉਰਲੀ?
ਹਾਂ।
ਚੱਲਦੀ ਪਈ ਹੈ।
ਹੁਣ ਚੱਲ ਪਈ ਹੈ?
ਹਾਂ।
ਤੇ ਕਈ ਲੋਕ ਕਿਉਂ ਪਰੇਸ਼ਾਨ ਨੇ?
ਇੰਨਾ ਨਹੀਂ ਪਤਾ ਸਾਹਿਬ ਜੀ, ਗੰਦ ਇਹ ਵੀ ਹੁੰਦਾ ਵਾ, ਗੰਦ ਲੋਕੀ ਪਾਉਂਦੇ ਬੜਾ ਵਾ, ਬਾਕੀ ਅਸੀਂ ਬੁਰਸ਼ ਨਾਲ ਸਫਾਈ ਸਫੂਈ ਕਰ ਲੈਂਦੇ ਹਾਂ।
ਅੱਗੋਂ ਜਾਂਦੇ ਆ। ਉਹ ਦੱਸ ਦਈਏ ਕਿ ਇਸ ਵੇਲੇ ਹਾਲਾਤ ਜਿਹੜੇ ਆ ਉਹ ਬਾਥਰੂਮਾਂ ਦੇ ਇਸ ਮਾੜੇ ਨੇ। ਔਰ ਅਸੀਂ ਹੋਰ ਵੀ ਦੁਕਾਨਦਾਰੀ ਵਾਲੇ ਤੋਂ ਗੱਲਬਾਤ ਕਰਦੇ ਆ, ਜਾਣਦੇ ਆ ਕਿ ਕੀ ਹਾਲਾਤ ਨੇ ਇੱਥੋਂ ਦੇ। ਦੁਕਾਨਦਾਰੀ ਵਾਲੇ ਨੂੰ ਆਵਾਜ਼ ਮਾਰੋ ਬਾਹਰ। ਕੀ ਹਾਲਾਤ ਹੈ ਇੱਥੇ ਬਾਥਰੂਮਾਂ ਦੇ?
ਬਾਥਰੂਮ ਦੇ ਬਹੁਤ ਮਾੜੇ ਹਾਲਾਤ ਹੈ ਜੀ। ਵਿੱਚੋਂ ਸੁਬ੍ਹਾ ਸੁਬ੍ਹਾ ਜ਼ਰੂਰ ਸਫਾਈ ਕਰਦੇ ਨੇ, ਜਿਨ੍ਹਾਂ ਦੀ ਡਿਊਟੀ ਹੁੰਦੀ ਸੁਬ੍ਹਾ ਸੁਬ੍ਹਾ, ਉਹ ਜ਼ਰੂਰ ਡਿਊਟੀ ਆਪਦੀ ਪੂਰੀ ਕਰਦੇ ਨੇ, ਸੁਬ੍ਹਾ ਕੰਮ ਕਰਕੇ ਜਾਂਦੇ ਨੇ, ਸਫਾਈ ਕਰਕੇ ਜਾਂਦੇ, ਬਟ ਉਸ ਤੋਂ ਬਾਅਦ ਕੋਈ ਦੇਖਭਾਲ ਬਾਅਦ 'ਚ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਜੀ।
ਪੂਰਾ ਦਿਨ ਬਾਅਦ ਵਿੱਚ ਕੋਈ ਧਿਆਨ ਨਹੀਂ। ਆਓ ਤੁਹਾਨੂੰ ਅੱਗੇ ਲੈ ਕੇ ਵੀ ਚੱਲਦੇ ਹਾਂ, ਹੋਰ ਵੀ ਗੱਲਬਾਤ ਕਰਦੇ ਹਾਂ ਕਿ ਕੀ ਹਾਲਾਤ ਹੈ ਇੱਥੇ ਬਾਥਰੂਮਾਂ ਦੇ। ਔਰ ਦੱਸ ਦਈਏ ਕਿ ਨਗਰ ਕੌਂਸਲ ਆਪਣੀ ਡਿਊਟੀ ਜਿਹੜੀ ਆ ਉਹ ਕਿੱਥੇ ਨਿਭਾ ਰਿਹਾ। ਭਰਾ ਜੀ, ਇੱਧਰ ਆਇਓ ਜਰਾ। ਕੀ ਹਾਲਾਤ?
ਬਾਥਰੂਮ ਬਹੁਤ ਗੰਦੇ ਆ, ਮੁਸ਼ਕ ਪੈਂਦੀ ਆ, ਨਸ਼ੇੜੀ ਬੜੇ ਘੁੰਮੇ ਕਰਦੇ ਉੱਥੇ।
ਮਾੜਾ ਹਾਲ ਹੈ।
ਬਹੁਤ ਮਾੜਾ ਹਾਲ ਆ ਜੀ, ਹੱਲ ਕਰੋ।
ਦੱਸ ਦਈਏ ਅਸੀਂ ਤੁਹਾਨੂੰ ਵਿਊ ਦੇ ਦਿੱਤੇ ਆ ਬੱਸ ਅੱਡੇ ਦੇ ਲੋਕਾਂ ਤੋਂ ਵੀ, ਔਰ ਬਾਥਰੂਮਾਂ ਦੇ ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਆ। ਔਰ ਲਗਾਤਾਰ ਇਹ ਆਵਾਜ਼ ਕੀਤੀ ਜਾ ਰਹੀ ਆ ਕਿ ਜਿਹੜਾ ਬੱਸ ਅੱਡਾ ਉਸ ਨੂੰ ਨਵਾਂ ਬਣਾਇਆ ਜਾਵੇਗਾ ਔਰ ਬੱਸ ਅੱਡੇ ਨੂੰ ਬਿਲਕੁਲ ਤਿਆਰ ਕੀਤਾ ਜਾਵੇਗਾ। ਕੀਤਾ ਕਦੋਂ ਜਾਵੇਗਾ, ਕਦੋਂ ਕਰਿਆ ਜਾਵੇਗਾ? ਜੇ 70 ਸਾਲਾਂ ਤੋਂ ਰਾਜ ਕਰਨ ਵਾਲੀਆਂ ਸਰਕਾਰਾਂ ਨੇ ਨਹੀਂ ਕਰਿਆ ਤਾਂ ਬਦਲਾਅ ਵਾਲਿਆਂ ਨੇ ਕਿੱਥੋਂ ਕਰ ਲੈਣਾ, ਜਿਨ੍ਹਾਂ ਦਾ ਸਾਲ ਡੇਢ ਸਾਲ ਰਹਿ ਗਿਆ। ਤਾਂ ਹੁਣ ਵੇਖਦੇ ਆ ਕਿ ਇਹ ਬੱਸ ਅੱਡੇ ਦੇ ਹਾਲਾਤ ਸੁਧਰਦੇ ਆ ਜਾਂ ਨਹੀਂ ਸੁਧਰਦੇ। ਇਹ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਆ ਔਰ ਅਕਸਰ ਹੀ ਤੁਹਾਨੂੰ ਦੀਨਾਨਗਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਵਿਖਾਉਂਦੇ ਰਹਿੰਦੇ ਆ। ਔਰ ਬਾਥਰੂਮਾਂ ਦੀਆਂ ਟੂਟੀਆਂ ਜਦੋਂ ਟੁੱਟ ਜਾਂਦੀਆਂ ਤਾਂ ਪਰੇਸ਼ਾਨੀ ਆਉਂਦੀ ਆ, ਬੱਚਿਆਂ ਨੇ, ਬੀਬੀਆਂ ਨੇ, ਭੈਣਾਂ ਨੇ ਜਦੋਂ ਬਾਥਰੂਮ ਜਾਣਾ ਫਿਰ ਪਰੇਸ਼ਾਨੀ ਆਉਂਦੀ ਆ। ਤਾਂ ਲਗਾਤਾਰ ਲਗਾਤਾਰ ਅਸੀਂ ਇਸ ਬੱਸ ਅੱਡੇ ਦੀਆਂ ਕਈ ਕਵਰੇਜ ਤੁਹਾਨੂੰ ਵਿਖਾ ਚੁੱਕੇ ਹਾਂ, ਬਹੁਤ ਸਾਰੀਆਂ ਤਸਵੀਰਾਂ ਤੁਸੀਂ ਪਹਿਲਾਂ ਵੀ ਵੇਖੀਆਂ। ਤਾਂ ਹੁਣ ਅਸੀਂ ਗੱਲਬਾਤ ਕਰ ਦਈਏ ਕਿ ਜਦੋਂ ਦੀਨਾਨਗਰ ਦੇ ਬੱਸ ਅੱਡੇ ਦੇ ਅੰਦਰ ਐਂਟਰ ਹੁੰਦੇ ਆ ਤਾਂ ਫਿਰ ਇਹੀ ਧਿਆਨ ਵਿੱਚ ਆਉਂਦਾ ਕਿ ਦੀਨਾਨਗਰ ਦਾ ਬੱਸ ਅੱਡਾ ਜਿਹੜਾ ਉਹ ਕਿੰਨਾ ਕੁ ਵਧੀਆ, ਕਿੰਨਾ ਕੁ ਸੋਹਣਾ।